ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ, ਉਹਦੇ 36% ਦਾ ਘਾਟਾ ਕਰਤਾ, ਘਟਾਤੀ। ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ? ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀ? ਜਿਹੜੀ ਇਨਪੁਟ ਕਾਸਟ ਸੀਗੀ, ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।
Thank you, thank you.
ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ, ਉਹਦੇ 36% ਦਾ ਘਾਟਾ ਕਰਤਾ, ਘਟਾਤੀ। ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ? ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀ? ਜਿਹੜੀ ਇਨਪੁਟ ਕਾਸਟ ਸੀਗੀ, ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।
Thank you, thank you.
ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ, ਉਹਦੇ 36% ਦਾ ਘਾਟਾ ਕਰਤਾ, ਘਟਾਤੀ। ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ? ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀ? ਜਿਹੜੀ ਇਨਪੁਟ ਕਾਸਟ ਸੀਗੀ, ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।
Thank you, thank you.
ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ, ਉਹਦੇ 36% ਦਾ ਘਾਟਾ ਕਰਤਾ, ਘਟਾਤੀ। ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ? ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀ? ਜਿਹੜੀ ਇਨਪੁਟ ਕਾਸਟ ਸੀਗੀ, ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।
Thank you, thank you.